ਬਲਵੰਤ ਗਾਰਗੀ ਜੀ ਦੀ ਕਹਾਣੀ ਮਿਰਚਾਂ ਵਾਲਾ ਸਾਧ। ਬਾਬਾ ਡੇਰੂ ਮੰਨਿਆ ਹੋਇਆ ਘੋਰੀ ਤੇ ਹਠੀ ਸਾਧ ਸੀ। ਸਿੱਧਾਂ ਵਾਲੇ ਬੋਹੜ ਦੇ ਵੱਡੇ ਪੱਕੇ ਚੌਂਤਰੇ ਉੱਤੇ ਸਿਰਕੀਆਂ ਦੇ ਝਾਫੇ ਜੋੜ ਕੇ ਉਸ ਨੇ ਆਪਣਾ ਡੇਰਾ ਜਮਾਇਆ ਹੋਇਆ ਸੀ। ਬੋਹੜ ਦੇ ਅਨੇਕਾਂ ਟਾਹਣਿਆਂ ਵਿੱਚੋਂ ਦੋ ਮੋਟੇ ਟਾਹਣੇ ਪਿੰਡ ਵਾਲੇ ਪਾਸੇ ਦੁਸਾਗੜ ਵਾਂਗ ਫੈਲੇ ਹੋਏ ਸਨ, ਜਿਨ੍ਹਾਂ ਦੇ ਭਾਰੇ ਦਾੜੇ ਚੌਂਤਰੇ ਨਾਲ ਲੱਗਦੇ ਸਨ। ਉਹ ਕਿਸੇ ਪੁਰਾਣੇ ਮੰਦਰ ਦੇ ਦੁਆਰ ਵਾਂਗ ਉਸ ਦੇ ਡੇਰੇ ਦਾ ਮੱਥਾ ਬਣਦੇ ਸਨ। ਦਿਨ ਚੜ੍ਹਦੇ ਨੂੰ ਉਸ ਦੇ ਧੂਣੇ ਉੱਤੇ ਲੰਗੜਾ ਚਰੰਜੀ ਬਾਹਮਣ ਤੇ ਪਿੰਡ ਦਾ ਮੋਹੜੀ ਗੱਡ ਅੰਨ੍ਹਾ ਨੱਥੂ ਆ ਬੈਠਦੇ। ਨਾਲ ਹੀ ਦੋ ਤਿੰਨ ਨਿਖੱਟੂ ਅਮਲੀ ਭੰਗੜ ਵੀ ਆ ਜੁੜਦੇ। ਸਾਰਾ ਦਿਨ ਚਾਹ ਦਾ ਦੇਗਚਾ ਧੂਣੀ ਉੱਤੇ ਰਿੱਝਦਾ ਰਹਿੰਦਾ ਤੇ ਅਫ਼ੀਮ ਤੇ ਸੁੱਖੇ ਦੇ ਗੱਫੇ ਵਰਤਦੇ। ਬਾਬੇ ਦੇ ਕੋਲ ਮਿਰਚਾਂ ਦਾ ਇੱਕ ਕੁੱਜਾ ਵੀ ਸੀ। ਜਦੋਂ ਉਸਨੇ ਧੂਣੀ ਨੂੰ ਪ੍ਰਚੰਡ ਕਰਨਾ ਹੁੰਦਾ ਤੇ ਗਾਲ੍ਹਾਂ ਦਾ ਪ੍ਰਸ਼ਾਦ ਵੰਡਣਾ ਹੁੰਦਾ ਤਾਂ ਮਿਰਚਾਂ ਦੀ ਲੱਪ ਇਸ ਉੱਤੇ ਸੁੱਟ ਦਿੰਦਾ, ਜਿਸ ਨਾਲ ਹਵਾ ਵਿੱਚ ਕੌੜਾ ਧੂੰਆਂ ਚਿੜਚਿੜ ਕਰਕੇ ਉੱਪਰ ਨੂੰ ਚੜ੍ਹਦਾ। ਉਹ ਆਖਦਾ, "ਓਏ ਕਮਲਿਓ, ਮਿਰਚਾਂ 'ਚ ਬੜੀ ਤਾਕਤ ਹੁੰਦੀ ਹੈ। ਹੱਡਾਂ ਨੂੰ ਹਲਦੀ ਜੋੜਦੀ ਹੈ, ਪਰ ਦਿਲ ਤੇ ਦਿਮਾਗ ਨੂੰ ਤਰਾਉਟ ਦੇਣ ਲਈ ਮਿਰਚਾਂ।" ਬਾਬੇ ਦੇ ਇਸ ਫ਼ਲਸਫ਼ੇ ਕਰਕੇ ਉਸ ਦਾ ਨਾਂ ਮਿਰਚਾਂ ਵਾਲਾ ਸਾਧ ਪੈ ਗਿਆ ਸੀ। ਜਦੋਂ ਕੋਈ ਬਾਣੀਆ ਸੱਟੇ ਦਾ ਦੜਾ ਪੁੱਛਣ ਆਉਂਦਾ ਤਾਂ ਬਾਬਾ ਮਿਰਚਾਂ ਧੂੜ ਕੇ ਪੱਕੀਆਂ ਗਾਲ੍ਹਾਂ ਕੱਢਦਾ। ਬਾਬੇ ਦੀਆਂ ਗਾਲ੍ਹਾਂ ਸਦਕਾ ਹੀ ਸੇਠ ਜਾਤੀ ਰਾਮ ਨੇ ਸੱਟੇ ਵਿੱਚ ਤਿੰਨ ਲੱਖ ਰੁਪਈਆ ਕਮਾ ਲਿਆ ਸੀ। ਮੰਡੀਓਂ ਆਏ ਸੱਟੇਬਾਜ਼ ਅਫ਼ੀਮ ਤੇ ਚਰਸ ਦੀ ਭੇਟਾ ਚਾੜ੍ਹ ਕੇ ਮੱਥਾ ਟੇਕਦੇ। ਬਾਬਾ ਦਿਆਲ ਹੋ ਕੇ ਕੋਈ ਚੌਦਾਂ-ਚੌਦਾਂ ਸ਼ਲੋਕ ਸੁਣਾਉਂਦਾ। ਉਹ ਇਸੇ ਨੂੰ ਸਿੱਧਾਂ ਦਾ ਵਰ ਸਮਝਦੇ। ਬਾਬਾ ਗੜਕੇਦਾਰ ਆਵਾਜ਼ ਵਿੱਚ ਗਾਲ੍ਹ ਸ਼ੁਰੂ ਕਰਦਾ, ਜੋ ਗੁਣ-ਗੁਣ ਵਿੱਚ ਗੁਆਚ ਜਾਂਦੀ, ਜਿਵੇਂ ਕੱਸੀ ਦਾ ਪਾਣੀ ਬੀਕਾਨੇਰ ਦੇ ਟਿੱਬਿਆਂ ਵਿੱਚ। ਜੋ ਚੀਜ਼ ਸਾਹਮਣੇ ਆਉਂਦੀ, ਬਾਬਾ ਉਸੇ ਨੂੰ ਗਾਲ੍ਹ ਵਿੱਚ ਵਲ੍ਹੇਟ ਕੇ ਸੁਵਾਲੀ ਭਗਤ ਦੇ ਗਿੱਟਿਆਂ ਵਿੱਚ ਮਾਰਦਾ, "ਤੇਰੀ ਮਾਂ ਦੀਆਂ ਟਿੰਡਾਂ 'ਚ ਮਾਰਿਆਂ ਅਫ਼ਲਾਤੂਨੀ ਬੋਕਾ, ਤੇਰੀ ਬੁੜ੍ਹੀ ਦੇ ਕੰਨਾਂ 'ਚ ਪਾ ਦਿਆਂ ਲੋਹੇ ਦਾ ਸੁਰਮਚੂ, ਤੇਰੀ ਡਾਢੀ ਨੂੰ ਲੈ ਜਾਣ ਚੀਨੇ ਕਬੂਤਰ।" ਸੱਟਈਜ਼ਾਰ ਇਹਨਾਂ ਸ਼ਬਦਾਂ ਦੇ ਅਰਥ ਕੱਢ ਕੇ ਉਹਨਾਂ ਨੂੰ ਅੱਖਰਾਂ ਜਾਂ ਦੜੇ ਵਿੱਚ ਤਬਦੀਲ ਕਰ ਲੈਂਦੇ। ਸੇਠ ਜਾਤੀ ਰਾਮ ਨੂੰ ਬਾਬੇ ਨੇ ਪਿੱਤਲ ਦਾ ਚਿੱਬ-ਖੜਿੱਬਾ ਕੌਲਾ ਮਾਰਿਆ ਸੀ ਤੇ ਨਾਲ ਹੀ ਉੱਚੀ ਸਾਰੀ ਗਾਲ੍ਹ ਕੱਢੀ। ਜਾਤੀ ਰਾਮ ਨੇ ਪਿੱਤਲ ਦਾ ਪੰਜਾ ਤੇ ਕੌਲੇ ਦਾ ਆਠਾ ਜੋੜ ਕੇ ਅਠਵੰਜਾ ਦਾ ਦੜਾ ਜਾ ਲਾਇਆ। ਰਾਤ ਨੂੰ ਘੜਾ ਖੁੱਲ੍ਹਿਆ ਤਾਂ ਇਹੋ ਦੜਾ ਖੁੱਲ੍ਹਿਆ। ਜਤੀ ਰਾਮ ਦੇ ਵਾਰੇ ਨਿਆਰੇ ਹੋ ਗਏ। ਇੱਕ ਹੋਰ ਸੱਟੇਬਾਜ਼ ਨੂੰ ਬਾਬੇ ਨੇ ਧੂਣੀ ਤੋਂ ਮੱਚਦੀ ਚੁਆਂਤੀ ਮਾਰੀ ਤੇ ਨਾਲ ਹੀ ਮਾਂ ਦੇ ਤਨੂਰ ਦੀ ਗਾਲ੍ਹ ਕੱਢੀ। ਇਸ ਸਟਈ ਨੇ ਚੁਆਤੀ ਦੇ ਚਾਰ ਤੇ ਤਨੂਰ ਦੇ ਤੇਰਾਂ ਜੋੜ ਕੇ ਸਤਾਰਾਂ ਦਾ ਦੜਾ ਲਗਾਇਆ। ਅਗਲੇ ਦਿਨ ਦੜਾ ਖੁੱਲ੍ਹਿਆ ਉੱਨੀ। ਸੇਠ ਨੂੰ ਹਜ਼ਾਰਾਂ ਦਾ ਘਾਟਾ ਪਿਆ। ਪਰ ਲੰਗੜੇ ਚਰੰਜੀ ਬਾਹਮਣ ਨੇ ਖਿਝ ਕੇ ਆਖਿਆ, "ਕੰਜਰਾ, ਤੂੰ ਮਾਂ ਦਾ ਦੂਆ ਤਾਂ ਵਿੱਚ ਜੋੜਨਾ ਹੀ ਭੁੱਲ ਗਿਆ ਸੈਂ।" ਬਾਬਾ ਡੇਰੂ ਪਿਛਲੇ ਚਾਲੀ ਸਾਲਾਂ ਤੋਂ ਇਸੇ ਬੋਹੜ ਹੇਠਾਂ ਟਿਕਿਆ ਹੋਇਆ ਸੀ। ਕੌੜੀ ਬੋਲੀ, ਸੁੱਖੇ ਤੇ ਅਫ਼ੀਮ ਦੇ ਨਸ਼ੇ ਅਤੇ ਜਣੇ-ਖਣੇ ਨਾਲ ਆਂਡਾ ਲਾਉਣ ਦੇ ਬਾਵਜੂਦ ਉਸ ਦੀ ਮਾਨਤਾ ਵਧਦੀ ਹੀ ਰਹੀ ਸੀ। ਜਵਾਨੀ ਵਿੱਚ ਬਾਬਾ ਊਠਾਂ ਦਾ ਚੋਰ ਸੀ। ਉੱਚਾ ਲੰਬਾ, ਡਾਂਗੇ ਵਰਗਾ ਅੜਬ ਜਵਾਨ। ਵੱਡੇ ਤੋਂ ਵੱਡਾ ਖੱਬੀ ਖਾਨ ਥਾਣੇਦਾਰ ਉਸ ਤੋਂ ਚੋਰੀ ਨਹੀਂ ਸੀ ਮਨਵਾ ਸਕਦਾ।
ਸਾਰੇ ਥਾਣੇਦਾਰਾਂ ਨੂੰ ਫ਼ਤਿਹ ਕਰਕੇ ਇੱਕ ਦਿਨ ਉਸ ਨੇ ਭਗਵਾਂ ਚੋਲਾ ਪਾ ਲਿਆ ਤੇ ਸਿੱਧਾਂ ਵਾਲੇ ਬੋਹੜ ਹੇਠ ਆ ਬੈਠਿਆ। ਇੱਥੇ ਕਈ ਅਮਲੀ ਸੇਵਕ ਉਸ ਦੀ ਚਿਲਮਾਂ ਭਰਨ, ਸੁੱਖਾ ਰਗੜਨ ਤੇ ਚਾਹ ਛਕਣ ਲਈ ਆ ਜੁੜੇ। ਜਦੋਂ ਬਾਬੇ ਨੂੰ ਕਿਸੇ ਉੱਤੇ ਕਰੋਪੀ ਹੁੰਦੀ ਤਾਂ ਉਹ ਉਸ ਨੂੰ ਗਾਲ੍ਹਾਂ ਕੱਢਣੀਆਂ ਬੰਦ ਕਰ ਦਿੰਦਾ। ਇਸ ਦਾ ਅਰਥ ਸੀ ਕਿ ਹੁਣ ਉਹ ਸੇਵਕ ਇਸ ਡੇਰੇ ਵਿੱਚ ਨਹੀਂ ਠਹਿਰ ਸਕਦਾ। ਉਸ ਦੇ ਡੇਰੇ ਦਾ ਕੇਂਦਰ ਬਿੰਦੂ ਸੁੱਖਾ ਰਗੜਨ ਵਾਲਾ ਘੋਟਣਾ ਤੇ ਕੂੰਡਾ ਸੀ। ਉਸ ਨੇ ਜੰਡ ਦਾ ਇੱਕ ਮੋਟਾ ਲੰਬਾ ਜਾਤੂ ਛਾਂਗ ਕੇ ਇੱਕ ਪਾਸਿਓਂ ਗੋਲ ਕਰ ਲਿਆ ਸੀ ਤੇ ਦੂਜੇ ਸਿਰੇ ਵਿੱਚ ਸੱਲ ਕਢਵਾ ਕੇ ਸੰਗਲ ਨਾਲ ਬੋਹੜ ਦੇ ਟਾਹਣੇ ਉੱਤੇ ਬੰਨ੍ਹ ਦਿੱਤਾ ਸੀ। ਇਸ ਦੇ ਐਨ ਹੇਠਾਂ ਚੌਂਤਰੇ ਉੱਤੇ ਵੱਡਾ ਜੰਗੀ ਕੂੰਡਾ ਗੱਡ ਰੱਖਿਆ ਸੀ। ਇਸ ਘੋਟਣੇ ਉੱਤੇ ਰੰਗ-ਬਰੰਗੀਆਂ ਲੀਰਾਂ ਤੇ ਟੱਲ ਬੰਨ੍ਹੇ ਹੋਏ ਸਨ। ਜਣਾ-ਖਣਾ ਬਾਬੇ ਦੇ ਇਸ ਸਲੌਤਰ ਸਿੰਗ ਨੂੰ ਹੱਥ ਨਹੀਂ ਸੀ ਪਾ ਸਕਦਾ। ਕੇਵਲ ਉਸ ਦੇ ਗਾਲ੍ਹਾਂ ਨਾਲ ਚੰਡੇ ਖ਼ਾਸ ਚੇਲੇ ਹੀ ਇਸ ਨਾਲ ਸੁੱਖਾ ਰਗੜਦੇ। ਟੱਲਾਂ ਦੀ ਆਵਾਜ਼ ਸੁਣ ਕੇ ਬੋਹੜ ਉੱਤੇ ਬੈਠੀਆਂ ਗਿਰਝਾਂ ਉੱਡ ਜਾਂਦੀਆਂ। ਬਾਬੇ ਨੂੰ ਸੁੱਖੇ ਅਫ਼ੀਮ ਤੇ ਚਰਸ ਦੀ ਘਾਟ ਨਹੀਂ ਸੀ ਅਤੇ ਨਾ ਹੀ ਸੇਵਕਾਂ ਦੀ। ਧੂਣੇ ਲਈ ਲੱਕੜਾਂ ਬਾਬਾ ਖ਼ੁਦ ਇਕੱਠੀਆਂ ਕਰਦਾ, ਕਿਉਂਕਿ ਲੱਕੜਾਂ ਚੋਰੀ ਕਰਨ ਜਾਂ ਕਿਸੇ ਗੁਹਾਰੇ ਨੂੰ ਪਾੜ ਲਾ ਕੇ ਪਾਥੀਆਂ ਕੱਢਣ ਦਾ ਅਨੰਦ ਬਾਬਾ ਆਪ ਮਾਣਦਾ ਸੀ। ਇਸ ਨਾਲ ਉਸ ਦਾ ਜਵਾਨੀ ਵੇਲੇ ਦਾ ਚੋਰੀ ਦਾ ਠਰਕ ਪੂਰਾ ਹੋ ਜਾਂਦਾ। ਬਾਬੇ ਦੇ ਡੇਰੇ ਤੋਂ ਪਰ੍ਹਾਂ ਸਰਕਾਰੀ ਬੀੜ ਸੀ। ਇਹ ਬੀੜ ਰਾਜੇ ਦੇ ਘੋੜਿਆਂ ਲਈ ਰਾਖਵਾਂ ਸੀ। ਇੱਥੇ ਹੋਰ ਕਿਸੇ ਨੂੰ ਵੜਨ ਦੀ ਆਗਿਆ ਨਹੀਂ ਸੀ। ਇਸ ਬੀੜ ਦੀ ਰਾਖੀ ਲਈ ਕਈ ਜਮਾਂਦਾਰ ਰੱਖੇ ਹੋਏ ਸਨ, ਜੋ ਚੋਰੀ ਡੰਗਰ ਚਾਰਨ ਆਏ ਪਾਲੀਆਂ ਨੂੰ ਫੜ ਲੈਂਦੇ ਤੇ ਫੇਰ ਡੰਗਰ ਦੇ ਹਿਸਾਬ ਚੱਟੀ ਭਰਵਾ ਕੇ ਛੱਡਦੇ। ਲਾਗਲੇ ਪਿੰਡ ਦੇ ਅਮਲੀ-ਠਮਲੀ ਵੀ ਲੱਕੜਾਂ ਵੱਢਣ ਅਤੇ ਇਹਨਾਂ ਜਮਾਂਦਾਰਾਂ ਦੇ ਕਾਬੂ ਆ ਜਾਂਦੇ, ਪਰ ਬਾਬੇ ਡੇਰੂ ਨੂੰ ਕੌਣ ਰੋਕ ਸਕਦਾ ਸੀ? ਹਨੇਰੇ ਸਵੇਰੇ ਬਾਬਾ ਕੁਹਾੜੀ ਨਾਲ ਬੀੜ ਵਿੱਚੋਂ ਕੋਈ ਖੜ-ਸੋਕੜ ਲੱਕੜੀ ਜਾਂ ਮੋਹੜੀ ਵੱਢ ਲਿਆਉਂਦਾ। ਇਸ ਨਾਲ ਧੂਣਾ ਅੱਠੇ ਪਹਿਰ ਧੁਖਦਾ ਰਹਿੰਦਾ। ਜਦੋਂ ਇਹ ਬੀੜ ਠੇਕੇ ਉੱਤੇ ਚੜ੍ਹ ਗਿਆ ਤਾਂ ਠੇਕੇਦਾਰ ਨੇ ਸਿੱਧਾਂ ਵਾਲੇ ਡੇਰੇ ਤੋਂ ਕੁਝ ਦੂਰ ਕੱਚਾ ਕੋਠਾ ਛੱਤ ਕੇ ਲੱਕੜਾਂ ਦਾ ਵੱਡਾ ਟਾਲ ਲਗਾ ਲਿਆ। ਇਹ ਟਾਲ ਤਰ੍ਹਾਂ-ਤਰ੍ਹਾਂ ਦੀਆਂ ਲੱਕੜਾਂ ਦਾ ਵੱਡਾ ਜ਼ਖ਼ੀਰਾ ਸੀ, ਜਿੱਥੋਂ ਗੱਡੇ ਭਰ-ਭਰ ਕੇ ਮੰਡੀ ਨੂੰ ਜਾਂਦੇ। ਬਾਬਾ ਡੇਰੂ ਬੀੜ ਨੂੰ ਆਪਣਾ ਹੀ ਇਲਾਕਾ ਸਮਝਦਾ ਸੀ। ਠੇਕੇ ਉੱਤੇ ਚੜ੍ਹਨ ਨਾਲ ਬਾਬੇ ਨੂੰ ਇਉਂ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਧੂਣੇ ਉੱਤੇ ਪਾਣੀ ਡੋਲ੍ਹ ਦਿੱਤਾ ਹੋਵੇ। ਅਫ਼ੀਮ ਦੀ ਗੋਲੀ ਅੰਦਰ ਸੁੱਟ ਕੇ ਉਹ ਗੁਣਗੁਣੀ ਆਵਾਜ਼ ਵਿੱਚ ਗਰਜਿਆ, "ਲੋਹੜਾ ਆ ਗਿਆ। ਇਹ ਟੋਪੀਬਾਜ਼ਾਂ ਦੀ ਸਰਕਾਰ ਹੁਣ ਲੱਕੜਾਂ ਵੇਚ ਕੇ ਖਾਣ 'ਤੇ ਉਤਰ ਆਈ। ਹੁਣ ਇਸ ਨੇ ਨਹੀਂ ਰਹਿਣਾ।" ਚਰੰਜੀ ਲੰਗੜੇ ਨੇ ਹਾਮੀ ਭਰੀ, "ਅੰਗਰੇਜ਼ ਜੰਗਲਾਂ ਨੂੰ ਪਾਲਦਾ ਰਿਹਾ। ਇਹ ਦਾਲ-ਖਾਣੀ ਜਾਟ ਹਰ ਚੀਜ਼ ਨੂੰ ਵੇਚ-ਵੱਟ ਕੇ ਟਕੇ ਖਰੇ ਕਰਨ ਉੱਤੇ ਲੱਗੀ ਹੋਈ ਐ। ਇਹ ਤਾਂ ਆਪਣੀ ਮਾਂ ਦੀ ਨੱਥ ਵੀ ਵੇਚ ਕੇ ਖਾ ਜਾਣ।" ਅੰਨ੍ਹਾ ਨੱਥੂ ਘਰਕਿਆ, "ਇਹ ਸਰਕਾਰ ਤਾਂ ਬੱਸ ਅੰਨ੍ਹੀ ਪੀਹੇ ਤੇ ਕੁੱਤੀ ਚੱਟੇ ਵਾਲੀ ਗੱਲ ਐ।" ਇਸ ਪਿੱਛੋਂ ਉਹ ਤੇ ਚਰੰਜੀ ਟੱਲਾਂ ਵਾਲੇ ਸਲੋਤਰ ਦੁਆਲੇ ਸੁੱਖਾ ਰਗੜਨ ਬੈਠ ਗਏ। ਬਾਬੇ ਡੇਰੂ ਨੂੰ ਗਾਲ੍ਹਾਂ ਕੱਢਦੇ-ਕੱਢਦੇ ਟੂਲੇ ਆਉਣ ਲੱਗੇ। ਇੱਕ ਵਾਰ ਦਿਨ ਛਿਪੇ ਜਦੋਂ ਬਾਬਾ ਕੁਹਾੜੀ ਚੁੱਕ ਕੇ ਲੱਕੜਾਂ ਲੈਣ ਗਿਆ ਤਾਂ ਠੇਕੇਦਾਰ ਦੇ ਕੁੱਤੇ ਨੇ ਉਸ ਦੀ ਲੱਤ ਫੜ ਲਈ। ਉਸ ਨੇ ਕੁਹਾੜੀ ਮਾਰੀ ਤੇ ਕੁੱਤਾ ਚੌਂ-ਚੌਂ ਕਰਦਾ ਨੱਸਿਆ। ਬਾਬੇ ਨੇ ਸੌ-ਸੌ ਗਾਲ੍ਹ ਕੱਢੀ, ਰੌਲਾ ਪੈ ਗਿਆ। ਠੇਕੇਦਾਰ ਨੇ ਬਾਬੇ ਦੀ ਲਾਹ-ਪਾਹ ਕੀਤੀ ਤਾਂ ਬਾਬੇ ਦਾ ਸੁੱਕੜੂ ਸਰੀਰ ਆਰੇ ਉੱਤੇ ਲੱਗੇ ਪੋਰੇ ਵਾਂਗ ਕੰਬਿਆ ਤੇ ਉਹ ਗੜਕਿਆ, "ਓਏ, ਤੇਰੇ ਵਰਗੇ ਕਈ ਜੁੱਲੀ ਚੱਕਾਂ ਦੇ ਅਸੀਂ ਭੂਤਨੇ ਕੱਢੇ ਨੇ। ਫੂਕ ਮਾਰੀਏ ਤਾਂ ਤੇਰੀਆਂ ਲੱਕੜਾਂ ਦੀ ਟਾਹਲੜੀ ਨੂੰ ਭਸਮ ਕਰ ਦਈਏ। ਜੇ ਸਾਡੇ ਡੇਰੇ ਦੀ ਛਾਂ ਹੇਠ ਵੱਸਣਾ ਏ ਤਾਂ ਸੁੱਟ ਉਰਾਂ ਲੱਕੜਾਂ ਦਾ ਇੱਕ ਗੱਡਾ, ਨਹੀਂ ਤਾਂ ਤੁਖ਼ਮਨਾਸ ਕਰ ਦੂੰ।" ਇਸ ਪਿੱਛੋਂ ਬਾਬੇ ਨੇ ਤਲੀ ਉੱਤੇ ਮਿੱਟੀ ਦੀ ਚੂੰਢੀ ਰੱਖੀ ਤੇ ਫੂਕ ਮਾਰਨ ਲਈ ਅੱਖਾਂ ਅੱਡੀਆਂ। ਕਾਰਿੰਦਿਆਂ ਨੇ ਦੌੜ ਕੇ ਬਾਬੇ ਦਾ ਹੱਥ ਫੜ ਲਿਆ ਤੇ ਆਖਿਆ, "ਮਹਾਰਾਜ, ਐਡੀ ਕਰੋਪੀ ਨਾ ਦਿਖਾਓ।" ਠੇਕੇਦਾਰ ਨੇ ਗਲੋਂ ਬਲਾ ਟਾਲਣ ਲਈ ਟਾਹਲ ਤੋਂ ਇੱਕ ਖੜਪਾੜ ਚੁੱਕ ਕੇ ਬਾਬੇ ਅੱਗੇ ਸੁੱਟੀ। ਬਾਬੇ ਨੇ ਇਸ ਨੂੰ ਆਪਣੀ ਹਤਕ ਸਮਝਿਆ। ਕ੍ਰੋਧਵਾਨ ਹੋ ਕੇ ਬੋਲਿਆ, "ਸਿੱਧਾਂ ਵਾਲਾ ਬਾਬਾ ਤਾਂ ਇਸ ਡੱਕੇ ਉੱਤੇ ਧਾਰ ਵੀ ਨਹੀਂ ਮਾਰਦਾ। ਚੱਕ ਲੈ ਇਹ ਤੈਂਗੜੀ, ਪਾ ਦੇ ਇਸ ਨੂੰ ਆਪਣੀ ਬੇਬੇ ਦੇ ਸੀਵੇ 'ਤੇ।"
ਉਹ ਕੰਬਦਾ ਹੋਇਆ, ਗਾਲ੍ਹਾਂ ਕੱਢਦਾ ਤੇ ਠੇਕੇਦਾਰ ਦੀ ਭੈਣ ਦੇ ਚੀਨੇ ਕਬੂਤਰ ਉਡਾਉਂਦਾ ਡੇਰੇ ਆ ਵੜਿਆ। ਠੇਕੇਦਾਰ ਦੇ ਟਾਹਲ ਵੱਲ ਮੂੰਹ ਕਰਕੇ ਉਹ ਹਰ ਰੋਜ਼ ਪੱਕੇ ਸ਼ਬਦਾਂ ਦਾ ਪਾਠ ਕਰਦਾ। ਜਦੋਂ ਲੱਕੜਾਂ ਦਾ ਕੋਈ ਵੱਡਾ ਗੱਡਾ ਟਾਹਲ ਤੋਂ ਮੰਡੀ ਵੱਲ ਜਾਂਦਾ ਤਾਂ ਉਹ ਧੂਣੇ ਉੱਤੇ ਚਿਮਟਾ ਖੜਕਾ ਕੇ ਤੇ ਮਿਰਚਾਂ ਦੀ ਲੁੱਪ ਸੁੱਟ ਕੇ ਸਰਾਪ ਦਿੰਦਾ। ਉਸ ਨੇ ਆਪਣੀ ਸਰਾਪ ਭਾਖਾ ਦਾ ਮੋਰਚਾ ਗੱਡ ਰੱਖਿਆ ਸੀ। ਉਸ ਦੀਆਂ ਗਾਲ੍ਹਾਂ ਦੇ ਤੀਰ ਤੁਫੰਗ ਠੇਕੇਦਾਰ ਦੇ ਟਾਹਲ ਵੱਲ ਚੱਲਦੇ, ਪਰ ਠੇਕੇਦਾਰ ਦਾ ਕੰਮ ਉਸੇ ਤਰ੍ਹਾਂ ਰਿਹਾ ਸੀ ਤੇ ਨਿੱਤ ਲੱਕੜਾਂ ਦੇ ਗੱਡੇ ਉਸੇ ਤਰ੍ਹਾਂ ਮੰਡੀ ਵੱਲ ਲੰਘਦੇ ਸਨ। ਬਾਬੇ ਨੇ ਆਪਣੇ ਸਰਾਪ ਨੂੰ ਪੱਕਾ ਕਰਨ ਲਈ ਠੇਕੇਦਾਰ ਦੇ ਬੀਜ ਨਾਸ ਲਈ ਜਲ-ਧਾਰਾ ਆਰੰਭ ਲਿਆ। ਉਂਜ ਅੱਜ ਤੱਕ ਬਾਬੇ ਨੂੰ ਕਿਸੇ ਨੇ ਨਹਾਉਂਦੇ ਨਹੀਂ ਸੀ ਦੇਖਿਆ। ਅਫ਼ੀਮ, ਸੁੱਕਾ ਛਕਣ ਤੇ ਭਸਮਾਤਰ ਭਾਖਾ ਦੇ ਉਚਾਰਨ ਤੋਂ ਛੁੱਟ ਉਹ ਕਿਸੇ ਹੋਰ ਕਰਮ-ਜੁੱਧ ਵਿੱਚ ਕਦੇ ਨਹੀਂ ਸੀ ਜੂਝਿਆ, ਪਰ ਉਸ ਦੇ ਕੱਬੇ ਅੜਬ ਸੁਭਾਅ ਤੇ ਹਠ-ਧਰਨੀ ਅੱਗੇ ਲੱਕੜਾਂ ਦਾ ਤੁੱਛ ਟਾਹਲ ਚੀਜ਼ ਹੀ ਕੀ ਸੀ? ਮਾਘ ਦੀ ਠੰਢ ਦੇ ਠੱਕੇ ਵਿੱਚ ਹੀ ਉਸ ਨੇ ਜਲ-ਧਾਰਾ ਕਰਨ ਦਾ ਐਲਾਨ ਕਰ ਦਿੱਤਾ। ਰਾਤ ਵੇਲੇ ਸੱਤ ਕੋਰੇ ਘੜੇ ਟੋਭੇ ਵਿੱਚੋਂ ਭਰ ਕੇ ਤੇ ਚੌਂਤਰੇ ਉੱਤੇ ਰੱਖ ਲਏ ਅਤੇ ਉਹਨਾਂ ਦੇ ਗਲਾਂ ਨੂੰ ਖੰਮਣੀਆਂ ਬੰਨ੍ਹ ਕੇ ਮੰਤਰ ਪੜ੍ਹੇ। ਤੜਕੇ ਚਾਰ ਵਜੇ ਉਸ ਨੇ ਆਪਣੇ ਚੇਲਿਆਂ ਤੋਂ ਪਾਣੀ ਦੇ ਸੱਤੇ ਘੜੇ ਸਿਰ ਉੱਤੇ ਪਵਾ ਲਏ। ਠੁਰ-ਠੁਰ ਕਰਦਾ, ਕੁੰਗੜਿਆ ਹੋਇਆ ਆਪਣੀ ਪਾਟੀ ਜੁੱਲੀ ਵਲ੍ਹੇਟ ਕੇ ਧੂਣੇ ਉੱਤੇ ਆ ਬੈਠਾ। ਅੱਜ ਬਾਬੇ ਨੇ ਗਾਲ੍ਹਾਂ ਦਾ ਪ੍ਰਸ਼ਾਦ ਕੁਝ ਵਧੇਰੇ ਹੀ ਵਰਤਾਇਆ। ਗਿਆਰਾਂ ਵੱਜਦੇ ਨੂੰ ਬਾਬੇ ਨੂੰ ਕਈ ਛਿੱਕਾਂ ਆਈਆਂ ਤੇ ਜ਼ੋਰ ਦਾ ਤਾਪ ਚੜ੍ਹ ਗਿਆ। ਸ਼ਾਮ ਤੀਕ ਉਸ ਨੂੰ ਚਾਹ ਪਚਣੋਂ ਹਟ ਗਈ। ਸਾਰੇ ਚੇਲਿਆਂ ਨੂੰ ਫ਼ਿਕਰ ਪੈ ਗਿਆ। ਚਿਰੰਜੀ ਲੰਗੜਾ ਬੋਲਿਆ, "ਨਾਗਣੀ ਦੇ ਪੁਜਾਰੀ ਵੀ ਕਦੇ ਜਲ-ਧਾਰਾ ਕਰਦੇ ਨੇ? ਡੇਰੂ ਬਾਬੇ ਨੂੰ ਹੁਣ ਪਿੰਡ ਲੈ ਚੱਲੋ, ਇੱਥੇ ਤਾਂ ਠੱਕੇ ਨਾਲ ਹੀ ਮਰ ਜਾਊ।" ਸੇਠ ਜਾਤੀ ਰਾਮ ਨੇ ਇਲਾਜ ਦਾ ਖ਼ਰਚ ਦਾ ਜ਼ਿੰਮਾ ਲਿਆ। ਮੋਟੀ ਰਜ਼ਾਈ ਤੇ ਲਾਲ ਗਦੈਲਾ ਲਿਆ ਕੇ ਬਾਬੇ ਨੂੰ ਕੋਲ ਮੰਜੀ ਉੱਤੇ ਪਾ ਕੇ ਪਿੰਡ ਦੇ ਦਰਵਾਜ਼ੇ ਵਿੱਚ ਲੈ ਗਏ। ਉੱਥੇ ਉਸ ਦੀ ਟਹਿਲ ਸੇਵਾ ਹੋਣ ਲੱਗੀ। ਥੋੜ੍ਹੇ ਦਿਨਾਂ ਵਿੱਚ ਹੀ ਬਾਬੇ ਦਾ ਤਾਪ ਉਤਰ ਗਿਆ। ਦਰਵਾਜ਼ੇ ਦੇ ਇੱਕ ਪਾਸੇ ਬਾਬੇ ਦਾ ਧੂਣਾ ਕਾਇਮ ਸੀ ਤੇ ਉਹ ਲਾਲ ਗਦੈਲੇ ਉੱਤੇ ਰਜ਼ਾਈ ਵਲ੍ਹੇਟੀ ਮਟੂਕਣੀ ਮਾਰੀ ਬੈਠਾ ਹੁੰਦਾ। ਦਰਵਾਜ਼ੇ ਵਿੱਚੋਂ ਦੀ ਗੋਹਾ-ਕੂੜਾ ਲਿਜਾਂਦੀਆਂ ਤੀਵੀਆਂ ਤੇ ਪਾਲੀ ਮੁੰਡੇ ਲੰਘਦੇ। ਕਈ ਸ਼ਰਾਰਤੀ ਪਾਲੀ ਤੁਰੇ ਜਾਂਦੇ ਕੋਈ ਟਿਚਕਰ ਕਰਦੇ ਤਾਂ ਬਾਬਾ ਗਾਲ੍ਹਾਂ ਦਾ ਅਖੰਡ ਪਾਠ ਸ਼ੁਰੂ ਕਰ ਦਿੰਦਾ। ਗੋਹਾ-ਕੂੜਾ ਕਰਨ ਵਾਲੀਆਂ ਤੀਵੀਆਂ ਮੂੰਹ ਉੱਤੇ ਪੱਲਾ ਲੈ ਕੇ ਕੋਲੋਂ ਦੀ ਲੰਘ ਜਾਂਦੀਆਂ।
ਇੱਕ ਦਿਨ ਤੜਕੇ ਲੰਘਦੇ ਹੋਏ ਪਾਲੀਆਂ ਨੇ ਜਦ ਟਿਚਕਰ ਕੀਤੀ ਤਾਂ ਬਾਬੇ ਨੇ ਕੋਈ ਉੱਤਰ ਨਾ ਦਿੱਤਾ। ਉਹ ਉਸੇ ਤਰ੍ਹਾਂ ਮਠੂਕਣੀ ਮਾਰੀ ਕੰਧ ਨਾਲ ਢੋਅ ਲਾਈ ਗਲੀ ਵੱਲ ਝਾਕਦਾ ਰਿਹਾ। ਜਦ ਖੰਘੂਰਾ ਮਾਰ ਕੇ ਦਾਤਣ ਕਰਦੇ ਹੋਏ ਨੰਬਰਦਾਰ ਨੇ ਬਾਬੇ ਨੂੰ ਫ਼ਤਿਹ ਬੁਲਾਈ ਤਾਂ ਵੀ ਉਹ ਉਸੇ ਤਰ੍ਹਾਂ ਅਹਿਲ ਬੈਠਾ ਝਾਕਦਾ ਰਿਹਾ। ਇਤਨੇ ਵਿੱਚ ਲੰਗੜਾ ਚਰੰਜੀ ਬਾਹਮਣ ਤੇ ਅੰਨ੍ਹਾ ਨੱਥੂ ਆ ਗਏ। ਉਹਨਾਂ ਦੀ ਬਿੜਕ ਸੁਣ ਕੇ ਵੀ ਬਾਬਾ ਉਸੇ ਤਰ੍ਹਾਂ ਟਿਕਟਿਕੀ ਲਾਈ ਬੈਠਾ ਰਿਹਾ। ਲੋਕ ਇਕੱਠੇ ਹੋ ਗਏ। ਚਰੰਜੀ ਬਾਹਮਣ ਨੇ ਬਾਬੇ ਨੂੰ ਮੋਢੇ ਤੋਂ ਹਲੂਣਿਆ ਤੇ ਇੱਕਦਮ ਪਿਛਾਂਹ ਹਟ ਗਿਆ। ਉਸਨੇ ਰਾਮ-ਰਾਮ ਉਚਾਰਿਆ ਤੇ ਗੰਭੀਰ ਆਵਾਜ਼ ਵਿੱਚ ਆਖਿਆ, "ਬਾਬਾ ਤਾਂ ਪੂਰਾ ਹੋ ਗਿਆ।" ਸਾਰੇ ਪਿੰਡ ਨੇ ਹਉਕਾ ਭਰਿਆ। ਰਾਤ ਨੂੰ ਪਤਾ ਨਹੀਂ ਕਿਸ ਵੇਲੇ ਬਾਬਾ ਬੈਠਾ-ਬੈਠਾ ਹੀ ਆਕੜ ਗਿਆ ਸੀ। ਪਿੰਡ ਦੇ ਲੋਕ ਇਕੱਠੇ ਹੋ ਕੇ ਉਸ ਦੇ ਦਾਹ ਸੰਸਕਾਰ ਦਾ ਪ੍ਰਬੰਧ ਕਰਨ ਲੱਗੇ। ਕਿਸੇ ਨੇ ਖੱਦਰ, ਕਿਸੇ ਨੇ ਫੁਲਕਾਰੀ ਤੇ ਸਭਨਾਂ ਘਰਾਂ ਨੇ ਇੱਕ-ਇੱਕ ਲੱਕੜ ਉਸ ਦੀ ਚਿਤਾ ਲਈ ਭੇਟ ਕੀਤੀ। ਚਾਰ ਗੱਡੇ ਲੱਕੜਾਂ ਦੇ ਇਕੱਠੇ ਹੋ ਗਏ ਸਨ। ਸਭਨਾਂ ਨੇ ਇਹੋ ਸਲਾਹ ਕੀਤੀ ਕਿ ਬੋਹੜ ਲਾਗੇ ਹੀ ਬਾਬੇ ਦੀ ਸਮਾਧ ਬਣਾਈ ਜਾਵੇ। ਚਰੰਜੀ ਬਾਹਮਣ, ਅੰਨ੍ਹਾ ਨੱਥੂ ਤੇ ਅਮਲੀ ਭਗਤ ਮੂਹਰੇ ਹੋ ਕੇ ਹਿੱਸਾ ਲੈ ਰਹੇ ਸਨ। ਸੇਠ ਜਾਤੀ ਰਾਮ ਨੇ ਚੰਦਨ ਦੀ ਲੱਕੜ ਪਾਈ। ਸਮੱਗਰੀ ਵਿੱਚ ਘਿਓ, ਤਿਲ ਤੇ ਗੁੱਗਲ ਦਾ ਢੇਰ ਲੱਗ ਗਿਆ ਸੀ। ਸੂਰਜ ਅਸਤ ਹੋਣ ਤੋਂ ਪਹਿਲਾਂ ਬਾਬੇ ਦੀ ਚਿਤਾ ਦੇ ਭਾਂਬੜ ਬਲ ਉੱਠੇ। ਸਾਰੇ ਲੋਕ ਟੋਭੇ ਉੱਤੇ ਹੱਥ-ਮੂੰਹ ਧੋ ਕੇ ਆਪੋ-ਆਪਣੀ ਘਰੀਂ ਆ ਗਏ, ਪਰ ਚਰੰਜੀ ਤੇ ਨੱਥੂ ਚਿੰਤਾ ਦੀ ਰਾਖੀ ਬੈਠੇ ਰਹੇ। ਹਨੇਰੇ ਹੋਏ ਉਹ ਵੀ ਉੱਠ ਆਏ। ਅਗਲੇ ਦਿਨ ਸਵੇਰੇ ਖੇਤਾਂ ਨੂੰ ਪਾਣੀ ਲਾ ਕੇ ਮੁੜਦੇ ਜੱਟਾਂ ਦੇ ਦੋ ਮੁੰਡੇ ਸਿੱਧਾਂ ਵਾਲੇ ਡੇਰੇ ਕੋਲੋਂ ਦੀ ਲੰਘੇ। ਉਹਨਾਂ ਨੇ ਚਿਤਾ ਨੂੰ ਦੇਖਿਆ ਤੇ ਇੱਕ ਖ਼ਿਆਲ ਨਾਲ ਕਿ ਥੱਲੇ ਪਈਆਂ ਲੱਕੜਾਂ ਪੂਰੀ ਤਰ੍ਹਾਂ ਜਲ ਜਾਣ, ਅੰਗਾਰਿਆਂ ਵਾਲੀ ਸੁਆਹ ਨੂੰ ਡਾਂਗ ਨਾਲ ਫਰੋਲਿਆ। ਯਕਦਮ ਦੋਵੇਂ ਕੂਕਾਂ ਮਾਰਦੇ ਹੋਏ ਪਿੰਡ ਵੱਲ ਨੱਸ ਉੱਠੇ। ਦਰਵਾਜ਼ੇ ਵਿੱਚ ਬੈਠੇ ਲੋਕਾਂ ਨੇ ਉਹਨਾਂ ਨੂੰ ਸਾਹੋ-ਸਾਹ ਹੋਇਆਂ ਦੇਖਿਆ ਤਾਂ ਦੋਹਾਂ ਮੁੰਡਿਆਂ ਨੇ ਖ਼ਬਰ ਸੁਣਾਈ, "ਬਾਬੇ ਦਾ ਕੰਕਾਲ ਤਾਂ ਉਸੇ ਤਰ੍ਹਾਂ ਪਿਆ, ਲੱਕੜਾਂ ਮੱਚ ਕੇ ਸੁਆਹ ਹੋ ਗਈਆਂ।" ਸਭ ਲੋਕ ਹੈਰਾਨ ਸਨ। ਸਾਰੇ ਇਕੱਠੇ ਹੋ ਕੇ ਸਿੱਧਾਂ ਵਾਲੇ ਡੇਰੇ ਵੱਲ ਤੁਰ ਪਏ। ਉਹਨਾਂ ਦੇਖਿਆ ਕਿ ਮੁੰਡਿਆਂ ਦੀ ਗੱਲ ਸੱਚੀ ਸੀ। ਸਾਰੇ ਜਾਣੇ ਆਪਣੇ-ਆਪਣੇ ਲੱਖਣ ਲਾ ਰਹੇ ਸਨ। ਕੋਈ ਆਖਦਾ ਸੀ ਅਫ਼ੀਮ ਤੇ ਸੁੱਕੇ ਨਾਲ ਹੱਡੀਆਂ ਲੋਹਾ ਬਣ ਗਈਆਂ ਸਨ। ਕੋਈ ਆਖਦਾ ਜਲਧਾਰਾ ਅਧੂਰਾ ਰਹਿ ਗਿਆ ਸੀ ਤੇ ਇਹ ਉਸੇ ਦਾ ਫਲ ਸੀ। ਕੋਈ ਅਚਰਜ ਨਾਲ ਬੋਲਦਾ ਕਿ ਚਾਰ ਗੱਡਿਆਂ ਨਾਲ ਤਾਂ ਭਾਵੇਂ ਹਾਥੀ ਫੂਕ ਲਓ, ਬਾਬੇ ਦੀ ਆਤਮਾ ਅਜੇ ਸ਼ਾਂਤ ਨਹੀਂ ਸੀ ਹੋਈ। ਚਰੰਜੀ ਬਾਹਮਣ ਨੇ ਦਾਰਸ਼ਨਿਕ ਸੋਚ ਨਾਲ ਸਿਰ ਹਿਲਾਉਂਦੇ ਹੋਏ ਕਿਹਾ, "ਬਾਬੇ ਦਾ ਕਿਰਿਆ-ਕਰਮ ਪੂਰਾ ਹੋਣਾ ਚਾਹੀਦਾ, ਨਹੀਂ ਤਾਂ ਪਿੰਡ 'ਤੇ ਕੋਈ ਆਫ਼ਤ ਟੁੱਟੂਗੀ।" ਅਜੀਬ ਜਾਪਦਾ ਸੀ ਕਿ ਬੁੱਢੇ ਦੀ ਦੇਹ ਹਾਲੇ ਤੀਕ ਪੂਰੀ ਤਰ੍ਹਾਂ ਸੜ ਕੇ ਢੇਰੀ ਨਹੀਂ ਸੀ ਹੋਈ, ਜਿਵੇਂ ਉਸ ਦੀ ਆਤਮਾ ਉਸੇ ਥਾਂ ਫਿਰਦੀ ਹੋਵੇ। ਕਾਣਾ ਨੱਥੂ ਬੋਲਿਆ, "ਓਏ ਤੁਸੀਂ ਪੰਡਤਾਈ 'ਚ ਪੈ ਗਏ, ਘਿਓ ਸਮੱਗਰੀਆਂ ਇਕੱਠੀਆਂ ਕਰਦੇ ਫਿਰਦੇ ਓ। ਜਾ ਕੇ ਬਾਬੇ ਦਾ ਮਿਰਚਾਂ ਵਾਲਾ ਕੁੱਜਾ ਲਿਆਓ।" ਇੱਕ ਚੇਲਾ ਦੌੜਦਾ ਹੋਇਆ ਬੋਹੜ ਹੇਠ ਗਿਆ ਤੇ ਕੁੱਜਾ ਚੁੱਕ ਲਿਆਇਆ। ਚਰੰਜੀ ਨੇ ਮਿਰਚਾਂ ਦਾ ਕੁੱਜਾ ਚਿਤਾ ਉੱਤੇ ਉਲਟਾ ਦਿੱਤਾ। ਅੱਗ ਦਾ ਲਾਲ ਧੂੰਆਂ ਚਿੜ-ਚਿੜ ਕਰਦਾ ਅਸਮਾਨ ਨੂੰ ਚੜ੍ਹ ਗਿਆ ਤੇ ਚੁਫੇਰੇ ਕੌੜੀ ਬਾਸ ਫੈਲ ਗਈ। ਬਾਬੇ ਦੀ ਆਤਮਾ ਸ਼ਾਂਤ ਹੋ ਗਈ। ਧੰਨਵਾਦ।